ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਹੋ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ, ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਓ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ।
ਆਏ ਹਾਏ, ਆਹਾ, ਹਾਂ, ਕੌਣ ਕਰੇ, ਕੀ ਬਾਤ। ਬਸ ਇਮੋਸ਼ਨਲ ਹੋ ਗਿਆ ਤੂੰ, ਤੈਨੂੰ ਅਸੀਂ ਭਾਵੁਕ ਕਰਤਾ ਯਾਰ।
ਹੋ ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਇੱਕ ਗੱਲ ਆਖਾਂ ਸ਼ਰੇਆਮ, ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਇੱਕ ਗੱਲ ਆਖਾਂ ਸ਼ਰੇਆਮ, ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ, ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ।
ਵਾਹ ਜੀ ਵਾਹ।
ਇਹ ਅਨਟ੍ਰੇਨਡ ਸਿੰਗਰ ਸੀਗੇ ਜਿਹੜੇ ਸਟੇਜਾਂ ਨਹੀਂ ਕਰ ਰਹੇ ਸੀਗੇ, ਉਹਨਾਂ ਦਾ ਮੁਕਾਬਲਾ ਕਰਾਇਆ ਗਿਆ ਸੀਗਾ, ਉਹਦੇ 'ਚੋਂ ਆਪਾਂ ਨੇ ਫਸਟ ਪ੍ਰਾਈਜ਼ ਲਿੱਤਾ ਸੀਗਾ ਜੀ।
ਹੂੰ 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 ਓ ਵੈਰੀ ਗੁੱਡ।
ਖੇਤੀ ਵਿੱਚ ਵੀ ਪਿੱਛੇ ਹਟਣਾ ਨਹੀਂ, ਸਭ ਦੇਸ਼ ਅਨਾਜ ਨਾ ਭਰ ਦਿਆਂਗੇ, ਮਿੱਟੀ ਚੋਂ ਪੈਦਾ ਕਰ ਮੋਤੀ ਖੁਸ਼ਹਾਲ ਦੇਸ਼ ਨੂੰ ਕਰ ਦਿਆਂਗੇ, ਮਿੱਟੀ ਚੋਂ ਪੈਦਾ ਕਰ ਮੋਤੀ ਖੁਸ਼ਹਾਲ ਦੇਸ਼ ਨੂੰ ਕਰ ਦਿਆਂਗੇ। ਜੈ ਜਵਾਨ ਕਿਸਾਨ ਦਾ ਨਾਰਾ, ਜੈ ਜਵਾਨ ਕਿਸਾਨ ਦਾ ਨਾਰਾ ਸੱਚ ਬਣਾਵਾਂਗੇ,
ਵਾਹ ਜੀ
ਸੌ ਸਾਨੂੰ ਸਾਡੇ ਭਾਰਤ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਸਾਨੂੰ ਸਾਡੀ ਗੱਲ ਦਾ ਜਵਾਬ ਦੇ ਜਮੀ, ਮਹਿੰਗੇ ਅਹਿਸਾਸਾਂ ਦੇ ਹਿਸਾਬ ਦੇ ਜਮੀ, ਉਹ ਜਿਹਦੀ ਪੱਤੀ ਪੱਤੀ ਕੁਰਬਾਨ ਹੋ ਗਈ, ਉਹੀ ਸਾਨੂੰ ਸਹਿਕਦਾ ਗੁਲਾਬ ਦੇ ਜਮੀ।
ਵਾਹ ਜੀ ਵਾਹ,
ਉਹ ਮੇਕਾਂ ਮੁੜ ਆਉਣੀਆਂ ਨੇ ਮਾਲੀਆ, ਜੜਾਂ ਨੂੰ ਪਾਣੀ ਪਾ ਲਵੇਂ ਕਿਧਰੇ।
ਪਾ ਲਵੇ ਕਿਧਰੇ।
ਖੁਸ਼ ਰਹਿਣਾ ਚੰਗੀ ਗੱਲ ਆ, ਮੈਂ ਤਾਂ ਕਹਿੰਦਾ ਹੱਸਦੇ ਖੇਡਦੇ ਰਹੋ ਬਸ, ਉਦਾਸ ਤਾਂ ਫਿਰ ਹੋ ਗਏ ਤੇ ਫਿਰ ਮੁੜ ਕੇ ਟੈਨਸ਼ਨ ਪਰੇਸ਼ਾਨੀਆਂ ਵੱਧਦੀਆਂ ਜੀ।
ਤੁਸੀਂ ਦੇਖ ਰਹੇ ਹੋ G D B news ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬੋਨਾ। ਪਿਛਲੇ ਦਿਨੀ ਬਿੰਦਰ ਬਹੋਨਾ ਦੇ ਗੀਤਾਂ ਨੇ ਸੋਸ਼ਲ ਮੀਡੀਆ ਤੇ ਖੂਬ ਧਮਾਲ ਮਚਾਈ, ਜਿਹੜੇ ਕਿ ਕੁਦਰਤੀ ਤੌਰ ਤੇ ਅਸੀਂ ਰਿਕਾਰਡ ਕੀਤੇ ਸੀ ਜਿਹੜਾ ਜਦੋਂ ਉਹ ਕੰਮ ਕਰ ਰਿਹਾ ਸੀ ਖੇਤਾਂ ਦੇ ਵਿੱਚ, ਤੇ ਬਹੁਤ ਸਾਰੇ ਦਰਸ਼ਕਾਂ ਨੇ ਉਹਨਾਂ ਦੀ ਆਵਾਜ਼ ਨੂੰ ਪਸੰਦ ਕੀਤਾ ਔਰ ਉਹਨਾਂ ਦੇ ਕੰਮ ਦੇ ਕਰਨ ਦੇ ਢੰਗ ਨੂੰ ਪਸੰਦ ਕੀਤਾ। ਸੋ ਅੱਜ ਉਚੇਚੇ ਤੌਰ ਤੇ ਅਸੀਂ ਉਹਨਾਂ ਨੂੰ ਮਿਲਣ ਲਈ ਪਹੁੰਚੇ ਹਾਂ ਤੇ ਆਪਣੇ ਦਰਸ਼ਕਾਂ ਨੂੰ ਮਿਲਾਉਣ ਵਾਸਤੇ ਪਹੁੰਚੇ ਹਾਂ ਉਹਨਾਂ ਦੇ ਨਾਲ। ਸੋ ਬਾਈ ਬਿੰਦਰ ਬੋਨਾ ਖੇਤਾਂ ਦੇ ਵਿੱਚ ਕੰਮ ਕਰ ਰਿਹਾ, ਸੋ ਆਜੋ ਆਪਾਂ ਮਿਲਦੇ ਹਾਂ ਉਹਨਾਂ ਨੂੰ, ਸੋ ਜਾਣਦੇ ਹਾਂ ਉਹਨਾਂ ਬਾਰੇ ਤੇ ਨਾਲ ਉਹਨਾਂ ਤੋਂ ਅੱਜ ਕੁਝ ਨਵੇਂ ਗੀਤ ਵੀ ਸੁਣਾਂਗੇ ਤੇ ਨਾਲ ਉਹਨਾਂ ਦੀ ਜ਼ਿੰਦਗੀ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਬਿੰਦਰ, ਕੀ ਹਾਲ ਆ ਵੀਰ?
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਜੀ।
ਲੱਗੇ ਪਏ ਹੋ ਖੇਤਾਂ 'ਚ ਮਿਹਨਤ ਕਰਨਾ?
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ।
ਹੋਰ ਠੀਕ ਠਾਕ ਐ ਸਿਹਤਾਂ?
ਬਹੁਤ ਵਧੀਆ ਸਰ, ਬਹੁਤ ਵਧੀਆ।
ਬਾਈ ਬਿੰਦਰ, ਅਸੀਂ ਜਿਹੜੀ ਉਸ ਦਿਨ ਤੁਹਾਡੀ ਵੀਡੀਓ ਬਣਾਈ ਸੀ ਕੁਦਰਤੀ ਜਾਂਦਿਆਂ ਦੇ ਇੱਥੇ ਕੰਮ ਕਰਦਿਆਂ ਦੀ ਤੁਹਾਡੀ ਖੇਤ ਦੇ ਵਿੱਚ, ਉਹ ਅਸੀਂ ਸੋਸ਼ਲ ਮੀਡੀਆ ਤੇ ਪਾਈ ਤੇ ਉਹ ਲੋਕਾਂ ਨੇ ਬਹੁਤ ਪਸੰਦ ਕੀਤੀ।
ਹਾਂਜੀ ਹਾਂਜੀ। ਹਾਂਜੀ, ਧੰਨਵਾਦ ਜੀ।
ਅਸੀਂ ਰੀਲਾਂ ਬਣਾ ਕੇ ਦੋ ਕੁ ਪਾਈਆਂ ਸੀ, ਕਿਉਂਕਿ ਉਹ ਦੋ ਕੁ ਗੀਤ ਸੀਗੇ ਤੁਹਾਡੇ, ਸਾਡੇ ਕੋਲ ਦੋ ਦੋ ਟੱਪੇ ਤੁਹਾਡੇ ਗਾਏ ਵੇ।
ਹਾਂਜੀ ਹਾਂਜੀ।
ਸੋ ਬਹੁਤ ਜ਼ਿਆਦਾ ਪਸੰਦ ਕੀਤੀ ਔਰ ਲੋਕਾਂ ਨੇ ਫੋਨ ਵੀ ਕੀਤੇ ਤੁਹਾਡੇ ਬਾਰੇ ਜਾਣ ਰਹੇ, ਜਾਣਨ ਬਾਰੇ, ਉਹ ਜਾਣਨਾ ਚਾਹੁੰਦੇ ਆ ਤੁਹਾਡੇ ਬਾਰੇ ਵੀ ਇਹ ਕੌਣ ਨੇ, ਕੀ ਕੰਮ ਕਰਦੇ ਆ ਜਾਂ ਕੀ ਕਰਦੇ ਰਹੇ ਆ।
ਹਾਂਜੀ
ਸੋ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਆ।
ਹਾਂਜੀ।
ਪਹਿਲਾਂ ਤਾਂ ਸਵਾਗਤ ਹੈ GDB News ਤੇ ਤੁਹਾਡਾ ਜੀ।
Thank you sir, ਧੰਨਵਾਦ ਤੁਹਾਡਾ। ਮੈਂ GDB News ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਜੀ, ਜਿਹੜਾ ਤੁਸੀਂ ਇੱਥੇ ਮੇਰੇ ਕੋਲ ਪਹੁੰਚ ਕੀਤੀ ਜੀ, ਚੱਲ ਕੇ ਆਏ, ਮੈਨੂੰ ਨਿਮਾਣੇ ਤੇ ਨਿਮਾਣੇ ਨੂੰ ਇੰਨਾ ਵੱਡਾ ਮਾਣ ਦਿੱਤਾ ਜੀ। ਤੇ
ਬਾਈ ਬਿੰਦਰ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਸਮਝੋ ਜੀ, ਮੇਰਾ ਦਸ ਅਪ੍ਰੈਲ ਉੱਨੀ ਸੌ ਇਕਹੱਤਰ ਦਾ ਜਨਮ ਹੈ ਜੀ।
ਇਹਦਾ ਮਤਲਬ ਘੱਟੋ ਘੱਟ ਤੁਸੀਂ ਤਰਵੰਜਾ ਸਾਲ ਦੇ ਹੋ ਚੁੱਕੇ।
ਹਾਂਜੀ, ਤਰਵੰਜਾ ਸਾਲ ਦੀ ਉਮਰ ਹੈ ਜੀ।
ਤੇ ਕਿੰਨੇ ਕਿੱਥੋਂ ਤੱਕ ਪੜ੍ਹੇ ਹੋ?
ਮੈਂ ਸੱਤਵੀਂ ਕਲਾਸ ਤੱਕ ਪੜ੍ਹਿਆ ਜੀ। ਸੱਤਵੀਂ ਦੇ ਵਿੱਚੋਂ ਦਾਖਲਾ ਹੀ ਕੀਤਾ ਸੀਗਾ, ਬਸ ਫਿਰ ਇੱਕ ਦੋ ਦਿਨ ਜਾ ਗਿਆ, ਬਸ ਹਟ ਗਿਆ ਸੀਗਾ ਜੀ ਫਿਰ।
ਅੱਛਾ, ਤੇ ਗਾਉਣ ਦਾ ਸ਼ੌਂਕ ਕਿਵੇਂ ਪਿਆ ਫਿਰ?
ਹਾਂਜੀ ਹਾਂਜੀ। ਗਾਉਣ ਦਾ ਸ਼ੌਕ ਮੈਨੂੰ ਸਕੂਲ ਤੋਂ ਹੀ ਪੈ ਗਿਆ ਸੀਗਾ ਜੀ, ਬਾਲ ਸਭਾ ਦੇ ਵਿੱਚੋਂ ਜੀ।
ਅੱਛਾ, ਸਕੂਲ ਪੜ੍ਹਦਿਆਂ ਤੋਂ ਤੁਸੀਂ ਜਾਣੀ ਦੀ ਗਾਉਣਾ ਸ਼ੁਰੂ ਕਰਤਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ, ਤੇ ਫਿਰ ਕਿੱਥੋਂ ਕੁ ਤੱਕ ਗਏ ਅੱਗੇ?
ਅੱਗੇ ਤਾਂ ਬਸ ਇਸ ਤਰ੍ਹਾਂ ਗੀਤ ਲਿਖਣ ਦਾ ਵੀ ਸ਼ੌਕ ਸੀਗਾ ਜੀ, ਤੇ ਬਸ ਐਂ ਬਸ ਖੇਤਾਂ ਬੰਨਿਆਂ 'ਚ ਗਾਉਂਦੇ ਰਹਿੰਦੇ ਸੀਗੇ ਜ਼ਿਆਦਾ ਤਾਂ।
ਅੱਛਾ ਅੱਛਾ, ਖੇਤਾਂ ਬੰਨਿਆਂ 'ਚ ਗਏ ਆ ਜਦ।
ਹਾਂ, ਖੇਤਾਂ ਬੰਨਿਆਂ 'ਚ ਫਿਰ ਇੱਕ ਜਗਰਾਤੇ ਵਾਲੀ ਪਾਰਟੀ ਸੀਗੀ, ਜਿਨ੍ਹਾਂ ਦੇ ਨਾਲ ਥੋੜ੍ਹਾ ਜਿਹਾ ਟਾਈਮ ਕੰਮ ਕੀਤਾ।
ਹੂੰ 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 ਹੂੰ
ਉਸ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਇੱਕ ਧਮਨ ਪੈਲਸ ਦੇ ਵਿੱਚ ਮੁਕਾਬਲਾ ਕਰਵਾਇਆ ਗਿਆ ਸੀਗਾ ਅਨਟ੍ਰੇਨਡ ਅਨਟ੍ਰੇਨਡ ਮੁੰਡਿਆਂ ਦਾ, ਮੁੰਡੇ ਕੁੜੀਆਂ ਦਾ।
ਅੱਛਾ, ਮੁਝੇ ਅਨਟ੍ਰੇਨਡ ਜਿਹੜੇ ਸਿੰਗਰ ਜਿਹਨੇ ਦੀ।
ਹਾਂਜੀ, ਅਨਟ੍ਰੇਨਡ ਸਿੰਗਰ ਸੀਗੇ ਜਿਹੜੇ ਸਟੇਜਾਂ ਨਹੀਂ ਕਰ ਰਹੇ ਸੀਗੇ, ਉਹਨਾਂ ਦਾ ਮੁਕਾਬਲਾ ਕਰਾਇਆ ਗਿਆ ਸੀਗਾ।
ਹੂੰ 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 ਹੂੰ
ਉਹਦੇ 'ਚੋਂ ਆਪਾਂ ਨੇ ਫਸਟ ਪ੍ਰਾਈਜ਼ ਲਿੱਤਾ ਸੀਗਾ ਜੀ।
ਓ ਵੈਰੀ ਗੁੱਡ। ਉੱਨੀ ਸੌ ਸਤਾਨਵੇਂ ਚ, ਯਾਨੀ ਅੱਜ ਤੋਂ ਸਤਾਈ ਸਾਲ ਪਹਿਲਾਂ ਦੀਆਂ ਗੱਲਾਂ ਹੈ।
ਹਾਂਜੀ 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 ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਕਿੱਧਰ ਅਲੋਪ ਹੋ ਗਿਆ ਬਿੰਦਰ ਬੋਨਾ?
ਬਸ ਜੀ, ਗਰੀਬੀ ਦੇ ਤਹਿਆਂ 'ਚ ਦੱਬੇ ਗਏ।
ਅੱਛਾ, ਗਰੀਬੀ ਆ ਜਾਣੀ ਦੀ ਪਰਿਵਾਰ।
ਹਾਂਜੀ, ਮਾਤਾ ਪਿਤਾ ਸੀਗੇ ਮਾਤਾ ਪਿਤਾ ਸੀਗੇ ਉਹ ਥੋੜ੍ਹਾ ਜਿਹਾ ਸੀਰੀਅਸ ਹੋ ਗਏ ਸੀ, ਬਿਮਾਰ ਹੋਣ ਰਹਿਣ ਲੱਗ ਗਏ ਸੀਗੇ, ਤੇ ਉਹਦਾ ਕਰਕੇ ਫਿਰ ਮੈਨੂੰ ਜੀ ਆਪਦਾ ਕੰਮ ਧੰਦੇ 'ਚ ਜ਼ਿਆਦਾ ਰਹਿਣਾ ਪੈ ਗਿਆ ਵੀ ਜੀ।
ਹੂੰ ਹੂੰ ਓਕੇ ਓਕੇ, ਆ ਜਾਓ ਇੱਧਰ ਨੂੰ ਚੱਲਦੇ ਹਾਂ ਆਪਾਂ, ਨਾਲ ਨਾਲ ਗੱਲਾਂ ਕਰਦੇ ਹਾਂ।
ਹਾਂਜੀ ਹਾਂਜੀ।
ਤੇ ਫਿਰ ਮੈਨੂੰ ਇਹ ਵੀ ਪਤਾ ਲੱਗਿਆ ਤੁਸੀਂ ਕਾਮਰੇਡਾਂ ਦੀਆਂ ਸਟੇਜਾਂ ਤੇ ਵੀ ਗਾਉਂਦੇ ਰਹੇ ਹੋ ਇਨਕਲਾਬੀ ਗੀਤ ਵਗੈਰਾ ਵੀ।
ਹਾਂਜੀ ਹਾਂਜੀ, ਲਾਉਂਦੇ ਰਹੇ ਹਾਂ ਜੀ ਸਟੇਜਾਂ 'ਤੇ ਇਨਕਲਾਬੀ।
ਕਿੰਨੀ ਕੁ ਦੇਰ ਕਿੰਨੀ ਕੁ ਦੇਰ ਰਹੇ ਆ ਉਹਨਾਂ ਦੀਆਂ ਸਟੇਜ?
ਬਸ ਜਦੋਂ ਉਹਨਾਂ ਦਾ ਹੁੰਦਾ ਸੀਗਾ ਪ੍ਰੋਗਰਾਮ, ਆਹ ਵੋਟਾਂ ਦਾ ਪ੍ਰੋਗਰਾਮ ਹੁੰਦਾ ਸੀਗਾ ਜੀ, ਬਸ ਉਦੋਂ ਜਾਂ ਕਿਤੇ ਰੈਲੀ ਵਗੈਰਾ ਉਹਨਾਂ ਦੀ ਹੁੰਦੀ ਸੀਗੀ, ਉਦੋਂ ਚੱਲ ਜਾਂਦੇ ਸੀਗੇ ਜੀ।
ਹੂੰ ਹੂੰ ਓਕੇ, ਠੀਕ ਹੈ ਠੀਕ ਹੈ। ਮੈਂ ਤੁਹਾਨੂੰ ਦੋ ਕਿਉਂਕਿ ਦੋ ਕੁ ਵਾਰੀ ਸੁਣਿਆ ਉਹਨਾਂ ਦੀਆਂ ਸਟੇਜਾਂ ਤੇ ਗੀਤ ਗਾਉਂਦੇ ਆ, ਇਨਕਲਾਬੀ ਗੀਤ ਤੁਹਾਡੇ ਮੂੰਹੋਂ ਸੁਣੇ ਸੀਗੇ।
ਹਾਂਜੀ ਹਾਂਜੀ ਸਰ, ਠੀਕ ਹੈ ਜੀ।
ਤੇ ਇਹ ਉਦੋਂ ਤੁਹਾਨੂੰ ਵੇਖ ਕੇ ਮੈਨੂੰ ਯਾਦ ਆਇਆ ਵੀ ਇਹ ਤਾਂ ਉਹੀ ਬੰਦਾ ਹੈ, ਕਿਉਂਕਿ ਮੈਨੂੰ ਨਹੀਂ ਪਤਾ ਤੁਹਾਡਾ ਪਿੰਡ ਬੋਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਕਹਿੰਦੇ ਵੀ ਇਹ ਸਾਡੇ ਪਿੰਡ ਦੇ ਨੇ।
ਤੇ ਬਿੰਦਰ, ਕੀ ਤੁਹਾਡਾ ਵਿਆਹ ਹੋਇਆ?
ਹਾਂਜੀ, ਵਿਆਹ ਹੋਇਆ ਜੀ।
ਕਿੰਨੇ ਬੱਚੇ ਤੁਹਾਡੇ?
ਬੇਟੀ ਹੈ ਜੀ ਇੱਕ।
ਬੇਟੀ ਹੈ ਇੱਕ।
ਹਾਂਜੀ, ਦਸਵੀਂ ਕਲਾਸ 'ਚ ਪੜ੍ਹਦੀ ਹੈ ਜੀ।
ਦਸਵੀਂ ਕਲਾਸ 'ਚ ਹੈ।
ਬੇਟਾ ਸੀਗਾ, ਛੋਟੀ ਉਮਰ 'ਚ ਹੀ ਪੂਰਾ ਹੋ ਗਿਆ ਸੀਗਾ।
ਪੂਰਾ ਹੋ ਗਿਆ, ਹਨਾ?
ਹਾਂ, ਇੱਕ ਬੇਟੀ ਹੈ ਜੀ।
Very sad. ਸੋ ਬੇਟੀ ਤਾਂ ਪੜ੍ਹਾ ਰਹੇ ਹੋ। ਇੱਕ ਤੁਹਾਡਾ ਮੈਂ ਗੀਤ ਸੁਣਿਆ ਸੀਗਾ, ਕਿਰਨ ਬੇਦੀ, ਅਸੀਂ ਕੁਛ ਇੱਦਾਂ ਦਾ ਸ਼ਾਇਦ ਸੀਗਾ ਸ਼ਾਇਦ ਉਹ ਉਹ ਇੱਕ ਗੀਤ ਤੁਸੀਂ ਕਿਸੇ ਸਟੇਜ ਤੇ ਗਾਉਂਦਿਆਂ ਤੁਹਾਨੂੰ ਸੁਣਿਆ ਸੀਗਾ ਮੈਂ।
ਹਾਂਜੀ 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 ਹਾਂਜੀ
ਕੀ ਤੁਸੀਂ ਮੈਨੂੰ ਅੱਜ ਉਹ ਗੀਤ ਸੁਣਾਓਗੇ? ਕਿਉਂਕਿ ਤੁਸੀਂ ਆਪਦੀ ਬੇਟੀ ਨੂੰ, ਮੈਨੂੰ ਲੱਗਦਾ ਉਹ ਆਪਦੀ ਬੇਟੀ ਨੂੰ ਧਿਆਨ 'ਚ ਰੱਖ ਕੇ ਹੀ ਲਿਖਿਆ ਲੱਗਦਾ ਉਹ ਗੀਤ ਜਾਂ ਗਾਇਆ ਲੱਗਦਾ, ਹਨਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਕੀ ਸੀ ਉਹ ਗੀਤ ਦੇ ਬੋਲ, ਮੈਨੂੰ ਸੁਣਾਓ ਦੁਬਾਰਾ।
ਅਸੀਂ ਬੱਚੇ ਭਾਰਤ ਮਾਂ ਦੇ ਹਾਂ,
ਆਹਾ ਹਾ ਹਾ, ਵਾਹ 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 ਵਾਹ,
ਅੱਜ ਮਾਂ ਲਈ ਕਸਮਾਂ ਪਾਉਂਦੇ ਹਾਂ।
ਵਾਹ ਜੀ ਵਾਹ,
ਅਸੀਂ ਬੱਚੇ ਭਾਰਤ ਮਾਂ ਦੇ ਹਾਂ, ਅੱਜ ਮਾਂ ਲਈ ਕਸਮਾਂ ਪਾਉਂਦੇ ਹਾਂ। ਅਸੀਂ ਜਿਸ ਮਿੱਟੀ ਵਿੱਚ ਪਲਦੇ ਹਾਂ, ਜਿਸ ਮਿੱਟੀ ਵਿੱਚ ਪਲਦੇ ਹਾਂ, ਇਸ ਲਈ ਮਰ ਜਾਵਾਂਗੇ।
ਆਹਾ,
ਸੌ ਸਾਨੂੰ ਸਾਡੇ ਭਾਰਤ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ।
ਵਾਹ ਜੀ ਵਾਹ।
ਸੌ ਸਾਨੂੰ ਇਸ ਧਰਤੀ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਕਿਸੇ ਮਾਸਟਰ ਕਿਸੇ ਡਾਕਟਰ ਬਣ ਅਸੀਂ ਦੇਸ਼ ਦੀ ਸੇਵਾ ਕਰਨੀ ਆ। ਭਾਰਤ ਮਾਂ ਦੀਆਂ ਬੱਚੀਆਂ ਚੋਂ ਕੋਈ ਕਿਰਨ ਬੇਦੀ ਜਿਹੀ ਬਣਨੀ ਆ।
ਹਾਂ,
ਭਾਰਤ ਮਾਂ ਦੀਆਂ ਬੱਚੀਆਂ ਚੋਂ ਕੋਈ ਕਿਰਨ ਬੇਦੀ ਜਿਹੀ ਬਣਨੀ ਆ। ਪੜ੍ਹ ਕੇ ਪਾਇਲਟ ਬਣ ਜਾਣਾ, ਪੜ੍ਹ ਕੇ ਪਾਇਲਟ ਬਣ ਜਾਣਾ, ਫਿਰ ਜਹਾਜ਼ ਅਡਾਵਾਂਗੇ। ਸੌ ਸਾਨੂੰ ਸਾਡੇ ਭਾਰਤ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ।
ਸਾਨੂੰ।
ਸੌ ਸਾਨੂੰ ਇਸ ਧਰਤੀ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ।
ਖੇਤੀ ਵਿੱਚ ਵੀ ਪਿੱਛੇ ਹਟਣਾ ਨਹੀਂ, ਸਭ ਦੇਸ਼ ਅਨਾਜ ਨਾ ਭਰ ਦਿਆਂਗੇ। ਮਿੱਟੀ ਚੋਂ ਪੈਦਾ ਕਰ ਮੋਤੀ ਖੁਸ਼ਹਾਲ ਦੇਸ਼ ਨੂੰ ਕਰ ਦਿਆਂਗੇ। ਮਿੱਟੀ ਚੋਂ ਪੈਦਾ ਕਰ ਮੋਤੀ ਖੁਸ਼ਹਾਲ ਦੇਸ਼ ਨੂੰ ਕਰ ਦਿਆਂਗੇ। ਜੈ ਜਵਾਨ ਕਿਸਾਨ ਦਾ ਨਾਰਾ, ਜੈ ਜਵਾਨ ਕਿਸਾਨ ਦਾ ਨਾਰਾ ਸੱਚ ਬਣਾਵਾਂਗੇ।
ਵਾਹ ਜੀ
ਸੌ ਸਾਨੂੰ ਸਾਡੇ ਭਾਰਤ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਸੌ ਸਾਨੂੰ ਇਸ ਧਰਤੀ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਪ੍ਰਗਟ ਸਿੰਘ ਤੇ ਕਪਲ ਦੇਵ ਵਾਂਗੂ ਬਣਨਾ ਕਿਸੇ ਖਿਡਾਰੀ ਏ।
ਵਾਹ ਜੀ ਵਾਹ, ਬਿਲਕੁਲ ਬਿਲਕੁਲ।
ਸ਼ਿਵ ਕੁਮਾਰ ਬਟਾਲਵੀ ਵਾਂਗੂ ਬਣਨਾ ਕਿਸੇ ਲਖਾਰੀ ਏ। ਸ਼ਿਵ ਕੁਮਾਰ ਬਟਾਲਵੀ ਵਾਂਗੂ ਬਣਨਾ ਕਿਸੇ ਲਖਾਰੀ ਏ। ਦੇਸ਼ ਪਿਆਰ ਦੇ ਗੀਤ ਅਸੀਂ, ਦੇਸ਼ ਪਿਆਰ ਦੇ ਗੀਤ ਅਸੀਂ ਸਭ ਰਲ ਮਿਲ ਗਾਵਾਂਗੇ।
ਵਾਹ ਵਾਹ
ਸੌ ਸਾਨੂੰ ਸਾਡੇ ਭਾਰਤ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਸੌ ਸਾਨੂੰ ਇਸ ਧਰਤੀ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ। ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਸਹੁੰ ਸਾਨੂੰ ਇਸ ਧਰਤੀ ਦੀ, ਅਸੀਂ ਦੇਸ਼ ਨੂੰ ਅੱਗੇ ਲਿਜਾਵਾਂਗੇ।
ਹਾਂਜੀ ਸਰ।
ਬਿੰਦਰ ਜੀ, ਇੱਕ ਗੱਲ ਤੁਸੀਂ ਇਹਦੇ 'ਚ ਕਹੀ ਕਿ ਵੀ ਖੇਤੀ ਦੇ ਵਿੱਚ ਵੀ ਪਿੱਛੇ ਨਹੀਂ ਰਹਿਣਾ ਅਸੀਂ, ਤੇ ਅਨਾਜ ਨਾਲ ਜਿਹੜਾ ਦੇਸ਼ ਦੇ ਜਿਹੜੇ ਗੋਦਾਮ ਭਰ ਦੇਣੇ ਅਸੀਂ, ਤੇ ਇਹ ਖੇਤੀ ਨਾਲ ਫਿਰ ਜੁੜਨ ਦਾ ਇਹਦਾ ਮਤਲਬ ਇਹ ਆਪਣੀ ਜ਼ਮੀਨ ਹੈ ਜਿਨ੍ਹਾਂ ਤੇ ਖੇਤੀ ਕਰਦੇ ਹੋ ਕਿ?
ਹਾਂਜੀ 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 ਹਾਂਜੀ। ਨਹੀਂ ਸਰ, ਖੇਤੀ ਨਾਲ ਜੁੜਨ ਦਾ ਮੇਰਾ ਪਿਛਲੇ ਸਾਲ ਤੋਂ ਸਬੱਬ ਬਣਿਆ।
ਅੱਛਾ, ਪਹਿਲਾਂ ਕੀ ਕਰਦੇ?
ਦੋ ਹਜ਼ਾਰ ਤੇਈ ਦੀ ਬਾਰਾਂ ਜਨਵਰੀ ਨੂੰ ਮੇਰੇ ਭਰਾ ਭਰਜਾਈ ਇੱਥੇ ਕੰਮ ਕਰਦੇ ਹੁੰਦੇ ਸੀਗੇ।
ਹਾਂਜੀ।
ਇਹ ਉਹ ਕੋਠੀ ਹੈ ਸਰਦਾਰ ਗੁਲਜ਼ਾਰ ਸਿੰਘ, ਜਿਹੜੇ ਇਸ ਪਿੰਡ ਦੇ ਹੀ ਨੇ ਤੇ ਐਕਸ਼ਨ ਰਿਟਾਇਰਮੈਂਟ ਨੇ ਬਿਜਲੀ ਬੋਰਡ ਦੇ ਵਿੱਚੋਂ।
ਅੱਛਾ ਜੀ। ਹੂੰ ਹੂੰ ਹੂੰ। ਅੱਛਾ।
ਉਹ ਅਮਰੀਕਾ ਦੇ ਵਿੱਚ ਨੇ, ਦੋ ਬੇਟੀਆਂ ਉਹਨਾਂ ਦੀਆਂ, ਤੇ ਉਹ ਵੀ ਅਮਰੀਕਾ ਦੇ ਵਿੱਚ ਡਾਕਟਰ ਨੇ।
ਹੂੰ ਹੂੰ। ਠੀਕ ਹੈ।
ਤੇ ਮੇਰੇ ਭਰਾ ਭਰਜਾਈ ਇੱਥੇ ਕੰਮ ਕਰਦੇ ਸੀਗੇ।
ਹੂੰ ਹੂੰ।
ਬਾਰਾਂ ਜਨਵਰੀ ਨੂੰ ਦੋ ਹਜ਼ਾਰ ਤੇਈ ਨੂੰ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹਨਾਂ ਦੀਆਂ ਲੱਤਾਂ ਦੋਨੋਂ ਫ੍ਰੈਕਚਰ ਹੋ ਗਈਆਂ ਸੀ।
ਓਹੋ, Very sad. ਅੱਛਾ।
ਤੇ ਫਿਰ ਫਿਰ ਮੈਨੂੰ ਇਹ ਸਾਰਾ ਕੁਝ ਦੇਖਣਾ ਪਿਆ ਜੀ। ਇਹ ਜੋ ਹਾਂਜੀ, ਉਹਨਾਂ ਨੇ ਇਲਾਜ ਤੇ ਪੈਸਾ ਸਾਰਾ ਸਰਦਾਰ ਜੀ ਨੇ, ਇਹਨਾਂ ਨੇ ਗੁਲਜ਼ਾਰ ਸਿੰਘ ਜੀ ਨੇ ਲਾਇਆ ਜੀ।
ਯਾਨੀ ਤੁਹਾਨੂੰ ਇਹ ਕੰਮ ਸਾਂਭਣਾ ਪਿਆ ਬਾਅਦ ਉਹਨਾਂ ਦੇ ਭਰਾ ਦੇ ਇਲਾਜ ਤੇ।
ਹਾਂਜੀ, ਭਰਾ ਦੇ ਇਲਾਜ ਤੇ ਜਾਣੀ ਉਹਨਾਂ ਨੇ ਮੈਨੂੰ ਕਿਸੇ ਮੂਹਰੇ ਹੱਥ ਨਹੀਂ ਅੱਡਣ ਦਿੱਤਾ, ਤੇ ਤਾਂ ਕਰਕੇ ਫਿਰ ਮੈਂ ਸੋਚਿਆ ਵੀ ਇਨਸਾਨੀਅਤ ਦੇ ਤੌਰ ਤੇ ਜੇ ਉਹਨਾਂ ਨੇ ਆਪਣਾ ਫਰਜ਼ ਨਿਭਾਇਆ ਤਾਂ ਮੇਰਾ ਵੀ ਫਰਜ਼ ਬਣਦਾ ਕਿ ਮੈਂ ਉਹਨਾਂ ਦੇ ਬਾਗ ਬਗੀਚੇ ਨੂੰ ਹਰਾ ਭਰਾ ਰੱਖਾਂ ਜੀ।
ਹੂੰ। ਬਾਗ ਬਹੁਤ ਸੋਹਣਾ ਤੁਹਾਡਾ, ਬਾਗ ਦੇ ਵਿੱਚ ਅਮਰੂਦ ਵੀ ਲੱਗੇ ਆ ਮੇਰੇ ਖਿਆਲ 'ਚ ਹਨਾ? ਹੋਰ ਕਿਹੜੇ ਕਿਹੜੇ ਫਲ ਲੱਗੇ ਆ?
ਅਮਰੂਦ ਹੈ ਜੀ, ਆੜੂ ਹੈਗੇ ਆ ਤੇ ਆਲੂ ਬੁਖਾਰਾ ਹੈ, ਇਹ ਤਾਂ ਤਿੰਨੇ ਫਲ ਲੱਗ ਰਹੇ ਨੇ।
ਹੂੰ ਹੂੰ ਅੱਛਾ।
ਬਾਕੀ ਛੋਟੇ ਪੌਦੇ ਹੈਗੇ ਆ, ਜਿਵੇਂ ਸੇਬ ਦਾ ਬੂਟਾ ਲੱਗਿਆ ਹੋਇਆ ਜੀ, ਆਹ ਤਿੰਨ ਬੂਟੇ ਐਪਲ ਦੇ ਹੋ ਗਏ ਜੀ, ਤੇ ਇਹ ਗਾਰਡ ਹੋ ਗਿਆ ਜੀ, ਤੇ ਇੱਧਰ ਅੰਬ ਵੀ ਲੱਗੇ ਆ, ਜਾਮਨਾ ਵੀ ਨੇ।
ਹੂੰ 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 ਓਕੇ। ਹੂੰ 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 ਯਾਨੀ ਦੀ ਹਰੇਕ ਫਲ ਹੈਗਾ ਤਕਰੀਬਨ।
ਤੇ ਹਾਂਜੀ, ਫਲ ਲਾਈ ਜਾਣਾ ਜੀ, ਉਹ ਕਹਿੰਦੇ ਲਾਈ ਜਾਣਾ, ਆਪਾਂ ਪੂਰਾ ਇਹਨੂੰ ਬਣਾ ਲੈਣਾ ਬਾਗ।
ਓਕੇ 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 ਓਕੇ।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਇਹ ਖੇਤਾਂ ਦੀ ਸਾਂਭ ਸੰਭਾਈ ਤੁਹਾਡੇ ਕੋਲ ਆ ਹੈ?
ਹਾਂਜੀ। ਇਹ ਖੇਤਾਂ ਦੀ ਸਾਂਭ ਸੰਭਾਈ ਫਿਰ ਸਾਡੇ ਕੋਲੇ ਹੈਗੀ ਹੈ, ਤੇ ਕੋਠੀ ਦੀ ਸਾਂਭ ਸੰਭਾਈ ਦੇਖ ਰੇਖ ਕਰਦੇ ਆ, ਤੇ ਸਰ ਆਪ ਤਾਂ ਬਾਹਰ ਰਹਿੰਦੇ ਨੇ, ਤਿੰਨ ਚਾਰ ਮਹੀਨੇ ਰਹਿੰਦੇ ਨੇ ਇੱਧਰ, ਤੇ ਫਿਰ ਅਸੀਂ ਆਮਦਨ ਇਹ ਸਾਰਾ ਕੁਝ ਮੈਂ ਹੀ ਕਰਦਾ ਜੀ।
ਹੂੰ ਹੂੰ ਆਮਦਨ ਤਾਂ ਫਿਰ
ਹਾਂ, ਮੇਰੇ ਹੀ ਸਾਰਾ।
ਅੱਛਾ, ਬਾਗ ਵਗੈਰਾ ਦੀ ਆਮਦਨ ਤੁਹਾਡੇ ਕੋਲੇ।
ਹਾਂ, ਜੋ ਫਲ ਫਰੂਟ ਇਹ ਤੋਂ ਉਤਰੇਗਾ ਉਹ ਮੇਰਾ ਹੀ ਹੈ ਜੀ।
ਹੂੰ ਓਕੇ, very good very good.
ਹਾਂਜੀ, ਤੇ ਆਹ ਡੇਢ ਕਿੱਲਾ ਛੱਡਿਆ ਹੋਇਆ ਜੀ ਉਹਨਾਂ ਨੇ, ਇਹਦੇ 'ਚ ਮੈਂ ਸਬਜ਼ੀ ਲਾਵਾਂ, ਗੇਂਦਾ ਲਾਇਆ ਹੋਇਆ ਜੀ, ਛੋਟਾ ਛੋਟਾ ਗੁਲਾਬ ਗੇਂਦਾ ਲਾ ਲੈਣਾ ਹੁੰਦਾ, ਕੁਛ ਥੋੜ੍ਹੀ ਬਹੁਤੀ ਸਬਜ਼ੀ ਲਾ ਲੈਂਦਾ ਜੀ, ਖਾਣ ਪੀਣ ਜੋਗੀ, ਕੁਛ ਵਾਧੂ ਵੇਚ ਦਿੰਦੇ ਹਾਂ ਜੀ।
ਓਕੇ, ਗੇਂਦੇ ਦੇ ਫੁੱਲ ਵਿੱਚ ਵੇਖ।
ਹਾਂ, ਫੁੱਲ ਵਿਕਦੇ ਜੀ। ਹਾਂਜੀ, ਫੁੱਲ ਵੇਚ ਦਿੰਦੇ ਹੁੰਦੇ।
ਠੀਕ ਹੈ ਠੀਕ ਹੈ ਠੀਕ ਹੈ। ਤੇ ਬਿੰਦਰ ਬਾਈ, ਕੋਈ ਹੋਰ ਗੀਤ ਸੁਣਾਓ ਕੋਈ ਵਧੀਆ ਜਿਹਾ, ਜਿਹੜਾ ਜਣੇ ਦੀ ਤੁਹਾਨੂੰ ਚੰਗਾ ਲੱਗਦਾ ਹੋਵੇ, ਗਾਉਣਾ ਚੰਗਾ ਲੱਗਦਾ ਹੋਵੇ, ਕੋਈ ਐਦਾਂ ਦਾ ਗੀਤ ਹੋਰ।
ਹਾਂਜੀ ਹਾਂਜੀ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ, ਕਿਤੇ ਨੀ ਸਾਨੂੰ ਸ਼ੌਕ ਤਾਂ ਬੇਜਾਨੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਤੇ ਹੱਸ ਕੇ ਕਿਧਰੇ। ਵਾਹ ਵਾਹ
ਸਾਨੂੰ ਸਾਡੀ ਗੱਲ ਦਾ ਜਵਾਬ ਦੇ ਜਮੀ, ਮਹਿੰਗੇ ਅਹਿਸਾਸਾਂ ਦੇ ਹਿਸਾਬ ਦੇ ਜਮੀ, ਉਹ ਜੀ ਦੀ ਪੱਤੀ ਪੱਤੀ ਕੁਰਬਾਨ ਹੋ ਗਈ, ਉਹੀ ਸਾਨੂੰ ਸਹਿਕਦਾ ਗੁਲਾਬ ਦੇ ਜਮੀ।
ਵਾਹ ਜੀ ਵਾਹ।
ਉਹ ਮੇਕਾਂ ਮੁੜ ਆਉਣੀਆਂ ਨੇ ਮਾਲੀਆ, ਜੜਾਂ ਨੂੰ ਪਾਣੀ ਪਾ ਲਵੇਂ ਕਿਧਰੇ, ਉਹ ਮਹਿਕਾਂ ਮੁੜ ਆਉਣੀਆਂ ਨੇ ਮਾਲੀਆ, ਜੜਾਂ ਨੂੰ ਪਾਣੀ ਪਾ ਲਵੇਂ ਕਿਧਰੇ, ਕਿਤੇ ਨੀ ਸਾਨੂੰ ਸ਼ੌਕ ਤਾਂ ਵੇ ਜਾਨੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਪਾ ਦੇਵੇ ਕਿਧਰੇ। ਵਾਹ ਜੀ ਵਾਹ।
ਵਾਹ ਜੀ ਵਾਹ।
ਰਾਂਝਣਾ ਵੇ ਚਾਵਾਂ ਨੂੰ ਗੁਲਾਬੀ ਰੰਗ ਦੇ, ਨਿੱਤ ਇਹ ਸ਼ਰਾਰਤਾਂ ਕਰਾ ਕੇ ਲੰਘਦੇ।
ਹੂੰ।
ਕੋਸ਼ਿਸ਼ਾਂ ਨਦਾਨ ਨਾ ਨਾਰਾਜ਼ ਹੋਣ ਵੇ, ਤਾਂਿਓ ਤੈਥੋਂ ਇੰਨਾ ਕੁ ਇਸ਼ਾਰਾ ਮੰਗਦੇ।
ਵਾਹ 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 ਵਾਹ।
ਵੇ ਨੀਵੀਂ ਪਾ ਕੇ ਹੱਸਦਾ ਸ਼ਬੀਲਿਆ, ਇਹ ਅੱਖੀਆਂ ਮਲਾ ਲਵੇਂ ਕਿਧਰੇ।
ਕਿੱਧਰ ਏ? ਵਾਹ ਜੀ
ਉਹ ਨੀਵੀਂ ਪਾ ਕੇ ਹੱਸਦਾ ਵੇ ਸ਼ਬੀਲਿਆ, ਜੇ ਅੱਖੀਆਂ ਮਲਾ ਲਵੇਂ ਕਿਧਰੇ। ਕਿਤੇ ਨਿਸ਼ਾਨ ਸ਼ੌਕ ਤਾਂ ਜਾਨੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ। ਕਿਤੇ ਨੀ ਤੇਰਾ ਰੁਤਬਾ ਘਟਦਾ, ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਵਾਹ ਜੀ ਵਾਹ, ਮੇਰਾ ਫੇਵਰੇਟ ਗੀਤ ਆ ਯਾਰ ਇਹ, ਸਵਾਦ ਲਿਆ ਤਾਂ ਸੁਣਾ ਕੇ ਇਹ।
thank you ਜੀ, ਧੰਨਵਾਦ ਜੀ।
ਹੋਰ ਬਿੰਦਰ, ਕੀ ਕੰਮਕਾਰ ਫਿਰ ਜ਼ਿੰਦਗੀ ਦੇ ਵਿੱਚ, ਕਿੰਨੇ ਕੁ ਕੌੜੇ ਤਜਰਬਾ ਕੋਈ ਜ਼ਿੰਦਗੀ ਦਾ ਜਿਹਦੇ 'ਚ ਤੁਹਾਨੂੰ ਕੁਛ ਸਿੱਖਣ ਨੂੰ ਮਿਲਿਆ ਹੋਵੇ ਜਾਂ ਤੁਹਾਨੂੰ ਲੱਗਿਆ ਹੋਵੇ ਕਿ ਜਿਹੜੇ ਯਾਰ ਮਿੱਤਰ ਨੇ ਉਹ ਕੰਮ ਨਹੀਂ ਆਉਂਦੇ, ਜਾਂ
ਦੁਨੀਆ ਦੇ ਵਿੱਚ ਜੀ ਯਾਰ ਮਿੱਤਰ ਬਸ ਇਸੇ ਤਰ੍ਹਾਂ ਮਤਲਬ ਦਾ ਹੀ ਹੈ ਜੀ ਸੌਦਾ ਸਾਰਾ ਅੱਜ ਕੱਲ੍ਹ ਤਾਂ ਦੇਖ ਲਿਆ ਜੀ।
ਮਤਲਬ ਦਾ ਹੀ ਸੌਦਾ ਹੈ?
ਹਾਂਜੀ ਬਿਲਕੁਲ ਜੀ ਬਿਲਕੁਲ।
ਹੂੰ।
ਬਸ ਜੇ ਤਾਂ ਤੁਹਾਡੇ ਕੋਲੇ ਚਾਰ ਛਿੱਲੜ ਹੈਗੇ ਆ ਤਾਂ ਸਭ ਤੁਹਾਡੇ ਆ, ਰਿਸ਼ਤੇਦਾਰਾਂ ਤੱਕ ਵੀ ਲਾ ਲਓ, ਆਪਦੇ ਭੈਣ ਭਾਈਆਂ ਤੱਕ ਵੀ ਆ, ਜਾਂ ਸਮਾਂ ਹੀ ਇਹੋ ਜਿਹਾ ਮਾੜਾ ਚੱਲ ਰਿਹਾ ਜੀ।
ਸਾਰੇ ਸਲਾਮਾਂ। ਹਾਂ, ਵੀ ਜਿਹੜੀ ਚਾਰ ਛਿੱਲੜ ਕੋਲੇ ਆ ਤਾਂ ਸਲਾਮਾਂ ਹੁੰਦੀਆਂ, ਨਹੀਂ ਕੋਈ ਨਹੀਂ ਪੁੱਛ ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ।
ਸਲਾਮਾਂ ਹੁੰਦੀਆਂ, ਨਹੀਂ ਤਾਂ ਕੋਈ ਨਹੀਂ ਪੁੱਛਦਾ ਜੀ। ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹੋਰ ਕੋਈ ਭੈਣਾਂ ਭਰਾਵਾਂ ਨੂੰ ਜਾਂ ਯਾਦ ਕਰਕੇ ਜਾਂ ਜਿਹੜੇ ਵਿਛੜ ਗਏ ਉਹਨਾਂ ਨੂੰ ਯਾਦ ਕਰਕੇ ਕੋਈ ਇਹੋ ਜਿਹਾ ਗੀਤ ਜਾਂ ਉਹੋ ਜਿਹੇ ਬੋਲ ਸਾਨੂੰ ਸੁਣਾਉਣਾ ਚਾਹੋ ਤੁਸੀਂ, ਜਾਂ ਜਿਹੜੇ ਤੁਹਾਡੇ ਸਾਥੀ ਯਾਰ ਬੇਲੀ ਵਿਛੜ ਚੁੱਕੇ ਆ ਜਾਂ ਇਸ ਦੁਨੀਆ ਤੋਂ ਚਲੇ ਗਏ ਆ, ਉਹਨਾਂ ਨੂੰ ਯਾਦ ਕਰਕੇ, ਕਿ ਉਦਾਸ ਗੀਤ ਘੱਟ ਗਾਉਂਦੇ ਆ?
ਬਸ ਉਦਾਸ ਕਰ ਹੋ ਕੇ ਕਿਆ ਕਰਾਂਗੇ ਜੀ, ਖੁਸ਼ ਰਹਿਣਾ ਚੰਗੀ ਗੱਲ ਆ।
ਹੂੰ।
ਮੈਂ ਤਾਂ ਕਹਿੰਦਾ ਹੱਸਦੇ ਖੇਡਦੇ ਰਹੋ ਬਸ, ਉਦਾਸ ਤਾਂ ਫਿਰ ਹੋ ਗਏ ਤੇ ਫਿਰ ਮੁੜ ਕੇ ਟੈਨਸ਼ਨ ਪਰੇਸ਼ਾਨੀਆਂ ਵੱਧਦੀਆਂ ਜੀ।
ਹਾਂ, ਉਦਾਸੀ ਤਾਂ ਜਿਹੜੀ ਆ ਉਦਾਸੀ ਆ, ਬਾਕੀ ਇਹੋ ਜਿਹੇ ਮਾਹੌਲ 'ਚ ਜਿਹੜਾ ਉਹ ਉਦਾਸੀ ਮੇਰੇ ਖਿਆਲ 'ਚ ਆਉਂਦੀ ਵੀ ਨਹੀਂ।
ਉਦਾਸੀ ਤਾਂ ਉਦਾਸੀ ਹੈ ਜੀ, ਤੇ ਉਹ ਨਹੀਂ ਆਉਂਦੀ ਜੀ।
ਜਿਹੜੇ ਜੇ ਜਿਹੇ ਮਾਹੌਲ ਦੇ ਵਿੱਚ ਤੁਸੀਂ ਰਹਿੰਦੇ ਆ ਸਾਰਾ ਦਿਨ, ਆਲੇ ਦੁਆਲੇ ਵੇਖੋ ਕਿਸ ਤਰ੍ਹਾਂ ਉਹ ਪਾਪੂਲਰ ਦੇ ਦਰਖਤ ਨੇ ਦੂਰ ਤੱਕ, ਇਹ ਸਾਰੀ ਤੁਹਾਡੀ ਮਿਹਨਤ ਹੀ ਹੈ।
ਹਾਂਜੀ
ਇੱਧਰ ਗੁਲਾਬ ਦੇ ਫੁੱਲ, ਉਧਰ ਗੇਂਦੇ ਦੇ ਫੁੱਲ, ਬਾਗ, ਤੇ ਬਹੁਤ ਹੀ ਸੋਹਣਾ ਮਾਹੌਲ ਬਣਾਇਆ ਹੋਇਆ।
ਬਸ ਵਧੀਆ ਜੀ ਵਧੀਆ, ਬਸ ਉਹ ਵਾਹਿਗੁਰੂ ਦੀ ਕਿਰਪਾ ਜੀ ਸੱਚੇ ਪਾਤਸ਼ਾਹ ਦੀ।
ਤੇ ਫਿਰ ਇਸ ਸੋਹਣੇ ਮਾਹੌਲ ਨੂੰ ਵੇਖ ਕੇ ਇੱਕ ਫਿਰ ਸੋਹਣਾ ਜਿਹਾ ਗੀਤ ਹੋ ਜੇ ਹੋਰ। ਹੂੰ।
ਮੈਂ ਜਿਹੜਾ ਉੱਨੀ ਸੌ ਸਤਾਨਵੇਂ ਦੇ ਵਿੱਚ ਫਸਟ ਪ੍ਰਾਈਜ਼ ਮਿਲਿਆ ਸੀਗਾ, ਉਹ ਮੈਂ ਗੁਰਦਾਸ ਮਾਨ ਦਾ ਗੀਤ, ਜਾਣੀ ਕਿ ਮੇਰੀ ਮਾਂ ਨੇ ਬਹੁਤ ਤਾਂਘ ਨਾਲ ਮੈਨੂੰ ਭੇਜਿਆ ਸੀ ਉੱਥੇ।
ਅੱਛਾ ਅੱਛਾ ਜੀ, ਮਾਂ ਨੇ ਪੈਸੇ ਇਕੱਠੇ ਕਰਕੇ। ਹਾਂ।
ਹਾਂ ਬਿਲਕੁਲ ਜੀ, ਮੇਰੀ ਮਾਂ ਨੇ ਕਿਸੇ ਤੋਂ ਪੈਸੇ, ਮਤਲਬ ਇਸ ਤਰ੍ਹਾਂ ਦਾ ਹਾਲਾਤ ਸੀਗੇ ਵੀ ਨਹੀਂ ਕੋਲੇ ਸੀਗੇ ਉਹਦੇ, ਤੇ ਮੈਨੂੰ ਜਿਹੜੀ ਐਂਟਰੀ ਕਰਨੀ ਪਈ ਸੀਗੀ, ਉਹ ਮੈਨੂੰ ਮਾਂ ਨੇ ਪੈਸੇ ਲੈ ਕੇ ਦਿੱਤੇ ਕਿਸੇ ਤੋਂ ਉਧਾਰੇ।
ਹੂੰ ਹੂੰ ਹੂੰ।
ਫਿਰ ਮੈਂ ਉੱਥੇ ਜਾ ਕੇ ਗੀਤ ਜਿਹੜਾ ਗਾਇਆ,
ਓਹੋ ਹੋ, ਠੀਕ। ਹੂੰ ਹੂੰ।
ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਹੋ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਮਾਵਾਂ ਦੇ ਹਰਜਾਨੇ ਲੋਕੋ ਕੌਣ ਭਰੇ,
ਆਏ ਹਾਏ, ਆਹਾ,
ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਓ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ।
ਛਾਵਾਂ ਕੌਣ ਕਰੇ, ਕਿਆ ਬਾਤ।
ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਗੁੱਸੇ ਵਿੱਚ ਕਹਿ ਜਾਣਾ,
ਹੂੰ ਹੂੰ
ਮਾਂ ਦੀਆਂ ਗਾਲਾਂ ਘਿਓ ਦੀਆਂ ਨਾਲਾਂ ਗੁੱਸੇ ਵਿੱਚ ਕਹਿ ਜਾਣਾ, ਮਰ ਜਾਣਾ ਢਹਿ ਜਾਣਾ ਵੇ ਤੂੰ ਰੁੜ ਜਾਣਾ ਲੈ ਜਾਣਾ, ਪਰ ਮੈਂ ਆਪਣੇ ਪੁੱਤ ਦੀ ਨਜ਼ਰ ਉਤਾਰ ਕਰੇ।
ਹੂੰ। ਆਏ ਹਾਏ ਹਾਏ ਹਾਏ, ਠੰਡੀਆਂ ਛਾਵਾਂ ਛਾਵਾਂ ਕੌਣ, ਵਾਹ ਜੀ ਵਾਹ,
ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ, ਹੋ ਮਾਵਾਂ ਠੰਡੀਆਂ ਛਾਵਾਂ ਛਾਵਾਂ ਕੌਣ ਕਰੇ।
ਬਹੁਤ ਖੂਬ। ਬਸ ਇਮੋਸ਼ਨਲ ਹੋ ਗਿਆ ਤੂੰ, ਤੈਨੂੰ ਅਸੀਂ ਭਾਵੁਕ ਕਰਤਾ ਯਾਰ। ਅ ਮਾਵਾਂ ਨੂੰ ਯਾਦ ਕਰਕੇ ਹਮੇਸ਼ਾ ਭਾਵੁਕ ਹੋ ਜਾਂਦੇ ਬੰਦੇ ਹਨਾ। ਮੇਰੀ ਮਾਂ ਜਿਉਂਦੀ ਹੈ, ਮੈਂ ਵੀ ਭਾਵੁਕ ਹੋ ਗਿਆ ਕਿਉਂਕਿ
ਫਿਰ ਜਦੋਂ ਮੈਂ ਇਹ ਗੀਤ ਉੱਥੇ ਗਾਇਆ ਜੀ, ਪਹਿਲਾਂ ਤਾਂ ਇਹ ਆ ਵੀ ਮੈਂ ਮੇਰਾ ਜਿਹੜੀ ਐਂਟਰੀ ਮੈਂ ਪਹਿਲੀਆਂ 'ਚ ਕਰਾਤੀ ਸੀਗੀ, ਤੇ ਟਾਈਮ ਮੇਰਾ ਜਿਹੜਾ ਮੈਨੂੰ ਕਿ ਬਿਲਕੁਲ ਲਾਸਟ ਤੇ, ਉਹ ਵੀ ਮੈਂ ਸਟੇਜ ਸੈਕਟਰੀ ਨੂੰ ਕਹਿ ਕੇ ਦੋ ਥੱਲੜੇ ਥੱਲੇ ਦੋ ਰਹਿ ਗਏ, ਸਾਰੀ ਦਿਹਾੜੀ ਪ੍ਰੋਗਰਾਮ ਚੱਲਦਾ ਰਿਹਾ, ਮੈਂ ਕੋਈ ਖਾਣਾ ਨਹੀਂ ਖਾਧਾ ਉੱਥੇ।
ਹੂੰ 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 ਹੂੰ
ਮੈਂ ਕਿਹਾ ਵੀ ਇਹ ਨਾ ਹੋਵੇ ਮੇਰਾ ਟਾਈਮ ਆ ਜਾਵੇ, ਮੇਰਾ ਖਾਣਾ ਖਾਧਾ ਹੋਵੇ ਤੇ ਮੈਨੂੰ ਵੀ ਗਾਇਆ ਨਾ ਜਾਵੇ, ਜਾਂ ਮੈਂ ਖਾਣਾ ਖਾ ਚਲਿਆ ਜਾਵਾਂ ਤੇ ਇੱਧਰੋਂ ਆਵਾਜ਼ਾਂ ਮਾਰਦੇ ਰਹਿਣ।
ਹੂੰ ਟਾਈਮ ਨਾਲ, ਬਿਲਕੁਲ ਬਿਲਕੁਲ। ਹੂੰ
ਇਸ ਤਰ੍ਹਾਂ ਹੋਇਆ ਜੀ। ਤੇ ਜਦੋਂ ਫਿਰ ਮੈਨੂੰ ਲਾਸਟ ਤੇ ਦੋ ਜਣੇ ਰਹਿ ਗਏ, ਇੱਕ ਚੰਡੀਗੜ੍ਹ ਤੋਂ ਹੋਇਆ ਸੀਗਾ ਮੁੰਡਾ ਆਇਆ ਹੋਇਆ ਤੇ ਇੱਕ ਮੈਂ ਸੀਗਾ, ਜਾਣੀ ਮੇਰਾ ਨੰਬਰ ਚੰਡੀਗੜ੍ਹ ਦੇ ਵਾਲੇ ਦੇ ਨਾਂ ਮੇਰਾ ਉੱਪਰ ਸੀਗਾ ਚੰਡੀਗੜ੍ਹ ਵਾਲੇ ਤੋਂ।
ਹੂੰ ਹੂੰ ਹੂੰ
ਉਹਨੇ ਮੇਰਾ ਨਾਂ ਛੱਡ ਕੇ ਸੈਕਟਰੀ ਨੇ ਤੇ ਚੰਡੀਗੜ੍ਹ ਵਾਲੇ ਦਾ ਨਾਂ ਬੋਲਤਾ।
ਅੱਛਾ।
ਉਹ ਕਹਿੰਦਾ ਲਾਸਟ ਜਿਹੜਾ ਹੈਗਾ
ਹੂੰ
ਗੀਤ ਜਿਹੜੇ ਕਿ ਉਹਨਾਂ ਦਾ ਨਾਂ ਲੈ ਕੇ ਉਹਨੇ ਬੋਲਿਆ ਵੀ ਚੰਡੀਗੜ੍ਹ ਤੋਂ ਆਏ ਆ ਉਹ ਬੋਲਣਗੇ।
ਹੂੰ
ਤੇ ਫਿਰ ਮੈਂ ਮੈਂ ਕਿਹਾ ਵੀ ਜਦੋਂ ਲਾਸਟ ਕਹਤਾ ਤਾਂ ਮੇਰਾ ਤਾਂ ਨਾਂ ਹੀ ਨਹੀਂ ਬੋਲਿਆਗਾ। ਮੈਂ ਭੱਜ ਕੇ ਦਾ ਉਹਦਾ ਸਟੇਜ ਤੇ ਚੜ੍ਹਿਆ ਜੀ।
ਹੂੰ ਹੂੰ
ਸਟੇਜ ਤੇ ਚੜ੍ਹ ਕੇ ਮੈਂ ਸੈਕਟਰੀ ਸਾਹਿਬ ਨੂੰ ਕਿਹਾ, ਮੈਂ ਕਿਹਾ ਸਰ, ਮੈਂ ਕਿਹਾ ਮੈਂ ਵੀ ਮੇਰੀ ਵੀ ਐਂਟਰੀ ਭਰੀ ਹੋਈ ਆ, ਤੇ ਮੈਂ ਕਿਹਾ ਮੈਨੂੰ ਤੁਸੀਂ ਟਾਈਮ ਹੀ ਨਹੀਂ ਦਿੱਤਾਗਾ।
ਹੂੰ ਹੂੰ
ਮੈਂ ਕਿਹਾ ਮੈਨੂੰ ਲਿਸਟ ਵਿਖਾਓ ਮੇਰਾ ਨਾਂ ਕਿੱਥੇ ਲਿਖਿਆ ਵਾ। ਤੇ ਉਹ ਚੰਡੀਗੜ੍ਹ ਵਾਲੇ ਮੁੰਡੇ ਤੋਂ ਉੱਪਰਲੇ ਪਾਸੇ ਮੇਰਾ ਨਾਂ ਲਿਖਿਆ ਹੋਇਆ ਸੀਗਾ ਜੀ।
ਹੂੰ ਹੂੰ ਹੂੰ
ਤੇ ਫਿਰ ਜਦੋਂ ਮੈਂ ਕਿਹਾ ਹਾਂ, ਮੈਂ ਕਿਹਾ ਮੇਰਾ ਨਾਂ ਨਹੀਂ ਛੱਡ ਕੇ ਤੁਸੀਂ ਉਹਨਾਂ ਦਾ ਨਾਂ ਬੁਲਾ ਬੋਲਤਾ।
ਫਿਰ ਪਹਿਲਾਂ ਗਾਇਆ। ਹੂੰ
ਤੇ ਕਹਿੰਦਾ ਚੱਲ ਕੋਈ ਨਹੀਂ ਕੋਈ ਨਹੀਂ, ਕਹਿੰਦਾ ਤੇਰਾ ਵੀ ਟਾਈਮ ਲਵਾ ਦਿੰਦੇ ਹਾਂ।
ਹੂੰ
ਤੇ ਫਿਰ ਉਹ ਉਹ ਜਦੋਂ ਬੋਲਿਆ ਤੇ ਮੈਨੂੰ ਵੀ ਦੋ ਮਿੰਟ ਦੇ ਤੇ। ਤੇ ਜਦੋਂ ਫਿਰ ਮੈਂ ਮਾਵਾਂ ਠੰਡੀਆਂ ਛਾਵਾਂ ਗਾਇਆ, ਪਹਿਲਾਂ ਤਾਂ ਜੀ ਚਾਰ ਜਨਵਰੀ ਦਾ ਸੀਗਾ ਉਹ ਮਾਹੌਲ, ਚਾਰ ਜਨਵਰੀ ਸੀ।
ਹੂੰ
ਮੈਂ ਪੰਡਾਲ ਨੂੰ ਸਾਰੇ ਮਤਲਬ ਸਰੋਤਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ, ਜਿਹੜੀ ਕਿ ਕਿਸੇ ਨੇ ਵੀ ਸਿੰਗਰ ਨੇ ਨਹੀਂ ਦਿੱਤੀ ਸੀਗੀ, ਸਟਾਰਟਿੰਗ ਤੋਂ ਲੈ ਕੇ ਕਿਸੇ ਸਿੰਗਰ ਨੇ ਨਹੀਂ ਦਿੱਤੀ ਸੀਗੀ।
ਕਿਸੇ ਨੇ ਵੀ ਨਹੀਂ ਦਿੱਤੀ ਸੀ। ਅੱਛਾ, ਓਕੇ,
ਜਦੋਂ ਮੈਂ ਨਵੇਂ ਸਾਲ ਦੀ, ਮੇਰੇ ਲਈ ਨਵਾਂ ਸਾਲ ਸੀ ਸਾਰੇ ਸਰੋਤਿਆਂ ਲਈ, ਤੇ ਪੰਡਾਲ ਪੂਰਾ ਤਾੜੀਆਂ ਨਾਲ ਗੂੰਜਿਆ ਜੀ ਇਸੇ ਗੱਲ ਤੇ।
ਵੈਰੀ ਹੂੰ
ਤੇ ਫਿਰ ਜਦੋਂ ਮੈਂ ਮਾਵਾਂ ਠੰਡੀਆਂ ਛਾਵਾਂ ਗੀਤ ਦੀ ਸਥਾਈ ਅੰਤਰਾ ਬੋਲਿਆ ਤੇ ਜੱਜ ਸਾਹਿਬ ਨੇ ਇਸ਼ਾਰਾ ਕੀਤਾ ਸਾਜ਼ਾਂ ਨੂੰ, ਸਾਜ਼ ਰੁਕ ਗਏ।
ਹੂੰ ਹੂੰ ਹੂੰ
ਜੱਜ ਸਾਹਿਬ ਕਹਿੰਦੇ ਵੀ ਬੇਟਾ ਤੂੰ ਮਾਂ ਨੂੰ ਪਿਆਰ ਹੀ ਇੰਨਾ ਜ਼ਿਆਦਾ ਕਰਦਾ ਹੈ ਵੀ ਜਿਹੜਾ ਤੂੰ ਇਸ ਗੀਤ ਗਾਇਆ, ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਤਾਂ ਕਿਸੇ ਨੇ ਗੀਤ ਹੀ ਨਹੀਂ ਐਸਾ ਗਾਇਆ।
ਹੂੰ
ਮੈਂ ਕਿਹਾ ਜੀ ਮੈਂ ਮਾਂ ਨੂੰ ਸ਼ਾਇਦ ਘੱਟ ਪਿਆਰ ਕਰਦਾ ਹੂੰਗਾ, ਮੇਰੀ ਮਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ, ਇਸ ਕਰਕੇ ਮੈਂ ਇਹ ਗੀਤ ਗਾਇਆ। ਫਿਰ ਪੰਡਾਲ ਗੂੰਜਿਆ ਤਾੜੀਆਂ ਨਾਲ।
Very good.
ਹਾਂਜੀ
ਮਾਂ ਨੂੰ ਬਹੁਤ ਪਿਆਰ ਕਰਦੇ ਆ ਇਹਦਾ ਮਤਲਬ ਤੁਸੀਂ।
ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ
ਮਾਂ ਤੁਹਾਨੂੰ ਬਹੁਤ ਪਿਆਰ ਕਰਦੀ ਹੈ, ਇਹ ਵੀ ਗੱਲ ਮੰਨਣ ਮੰਨਣ ਵਾਲੀ ਆ ਤੁਹਾਡੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ।
ਜੇ ਮਾਂ ਸਾਨੂੰ ਪਿਆਰ ਕਰਦੀ ਹੈ ਤਾਂ ਅਸੀਂ ਮਾਂ ਨੂੰ ਕਰਦੇ ਹਾਂ ਜੀ, ਦੋਨੇ ਚੀਜ਼ਾਂ ਹੀ ਰਲ ਜਾਂਦੀਆਂ ਜੀ।
ਔਰ ਬਿੰਦਰ ਬਾਈ ਦੇ ਦੱਸਣ ਮੁਤਾਬਕ ਜਿਹੜੇ ਪਹਿਲੀ ਇਹਨਾਂ ਦਾ ਕੰਪੀਟੀਸ਼ਨ ਇਹਨਾਂ ਨੇ ਲੜਿਆ, ਪਹਿਲੀ ਸਟੇਜ ਪਰਫਾਰਮੈਂਸ ਕੀਤੀ, ਉਹ ਇਹਨਾਂ ਦੀ ਮਾਂ ਦੀ ਵਜ੍ਹਾ ਕਰਕੇ, ਕਿਉਂਕਿ ਉਸ ਕੰਪੀਟੀਸ਼ਨ ਵਾਸਤੇ ਪੈਸੇ ਜਿਹੜੇ ਇਹਨਾਂ ਦੀ ਮਾਂ ਨੇ ਇਕੱਠੇ ਕਰਕੇ ਦਿੱਤੇ ਇਹਨਾਂ ਨੂੰ, ਕਿਸੇ ਤੋਂ ਮੰਗ ਕੇ, ਉਧਾਰੇ ਮੰਗ ਕੇ ਦਿੱਤੇ। ਸੋ ਇਸੇ ਕਰਕੇ ਹੀ ਇਹ ਜਿਹੜਾ ਮਾਂ ਦਾ ਗੀਤ ਗਾਉਂਦੇ ਗਾਉਂਦੇ ਥੋੜੇ ਭਾਵੁਕ ਵੀ ਹੋਇਆ। ਹਾਂ ਬਿੰਦਰ, ਹੁਣ ਯਾਰ ਥੋੜਾ ਜਿਹਾ ਮੂਡ ਨੂੰ ਚੀਅਰ ਅਪ ਕਰ ਲਈਏ, ਕਿਉਂਕਿ ਤੇਰੀ ਜ਼ਿੰਦਗੀ ਬਾਰੇ ਕਾਫੀ ਕੁਝ ਜਾਣ ਲਿਆ ਸੀ, ਪਰਿਵਾਰ ਬਾਰੇ ਵੀ ਜਾਣ ਲਿਆ ਕਾਫੀ ਕੁਝ।
ਹਾਂਜੀ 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 ਹਾਂਜੀ
ਹੁਣ ਤੈਨੂੰ ਅਸੀਂ ਉਦਾਸ ਕਰਕੇ ਨਹੀਂ ਜਾਣਾ ਚਾਹੁੰਦੇ ਯਾਰ, ਤੂੰ ਮੈਨੂੰ ਵੀ ਉਦਾਸ ਕਰਤਾ।
ਹਾਂਜੀ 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 ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ,
ਕੋਈ ਵਧੀਆ ਜਿਹਾ ਇੱਕ ਗੀਤ ਜਾਣੀ ਦੀ ਖੁਸ਼ੀ ਵਾਲਾ। ਹੁਣ ਮੈਂ ਉਦਾਸ ਗੀਤ ਤੇਰੇ ਤੋਂ ਮੰਗ ਕੀਤੀ ਸੀ, ਪਰ ਤੂੰ ਪਏ ਉਦੋਂ ਨਹੀਂ ਗਾਇਆ, ਬਾਅਦ ਚ ਗਾ ਕੇ ਸੰਗ ਦੀ ਭਾਵੁਕ ਕਰਤਾ ਤੂੰ।
ਕੋਈ ਗੱਲ ਨਹੀਂ।
ਹੂੰ ਕੋਈ ਖੁਸ਼ੀ ਵਾਲਾ ਗੀਤ ਵਧੀਆ ਜਿਹਾ ਹੁਣ ਦੋ ਕੁ ਪਹਿਰੇ ਹੋ ਜਾਣਾ ਤੇ ਬਹੁਤ ਵਧੀਆ ਰਹੂਗਾ ਮਾਹੌਲ ਇਸ ਅੱਜ, ਕਿਉਂਕਿ ਬੱਦਲਵਾਈ ਵਾਲਾ ਮਾਹੌਲ ਹੈ, ਮੌਸਮ ਵੀ ਥੋੜਾ ਜਿਹਾ ਠੰਡਾ ਹੋਇਆ ਵਾ।
ਹਾਂਜੀ ਹਾਂਜੀ।
ਹਾਂ, ਤੇ ਇਦਾਂ ਦਾ ਕੋਈ ਜਾਣੀ ਦੀ ਗੀਤ ਗਾ ਕੇ ਬਾਰਿਸ਼ ਆ ਜਾਏ, ਕਿਉਂਕਿ ਲੋਕ ਆ ਜਿਹੜੇ ਨਾ ਬਾਰਿਸ਼ ਦੀ ਮੰਗ ਕਰ ਰਹੇ ਆ, ਗਰਮੀ ਬਹੁਤ ਪੈ ਰਹੀ ਹੈ।
ਹੋ ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਇੱਕ ਗੱਲ ਆਖਾਂ ਸ਼ਰੇਆਮ, ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਇੱਕ ਗੱਲ ਆਖਾਂ ਸ਼ਰੇਆਮ, ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ।
ਵਾਹ ਜੀ ਵਾਹ,
ਦੌਰ ਸੀ ਜਦਾਈ ਵਾਲਾ ਚੱਲਦਾ, ਹੋ ਜ਼ਿੰਦਗੀ ਗਮਾਂ ਦੇ ਵਸ ਪੈ ਗਈ, ਐਸਾ ਮਸਤਾਨਾ ਯਾਰ ਮਿਲਿਆ, ਕਮੀ ਨਾ ਕੋਈ ਜ਼ਿੰਦਗੀ 'ਚ ਰਹਿ ਗਈ।
ਵਾਹ ਜੀ
ਐਸਾ ਮਸਤਾਨਾ ਯਾਰ ਮਿਲਿਆ, ਕਮੀ ਨਾ ਕੋਈ ਜ਼ਿੰਦਗੀ 'ਚ ਰਹਿ ਗਈ। ਹੋ ਯਾਰ ਦਾ ਦੀਦਾਰ ਪਾ ਕੇ ਪਾ ਲਿਆ, ਯਾਰ ਦਾ ਦੀਦਾਰ ਪਾ ਕੇ ਪਾ ਲਿਆ, ਇਸ਼ਕ ਹਕੀਕੀ ਦਾ ਮੁਕਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ।
ਵਾਹ ਜੀ ਵਾਹ।
ਗੁਣ ਨਹੀਂ ਸੀ ਮੇਰੇ ਵਿੱਚ ਇੱਕ ਵੀ, ਖੌਰੇ ਉਹਨੂੰ ਕੀ ਗਿਆ ਭਾਏ। ਸੱਚ ਆਖਾਂ ਨਾਲੀ ਵਾਲੀ ਇੱਟ ਨੂੰ ਚੱਕ ਕੇ ਚੁਬਾਰੇ ਦਿੱਤਾ ਲਾਵੇ। ਸੱਚ ਆਖਾਂ ਨਾਲੀ ਵਾਲੀ ਇੱਟ ਨੂੰ ਚੱਕ ਕੇ ਚੁਬਾਰੇ ਦਿੱਤਾ ਲਾਵੇ। ਰੂਹਾਂ ਨਾਲ ਰੂਹਾਂ ਦੀ ਸਾਂਝ ਪੈ ਗਈ, ਰੂਹਾਂ ਨਾਲ ਰੂਹਾਂ ਦੀ ਸਾਂਝ ਪੈ ਗਈ, ਜਿੰਦ ਲਿਖਵਾਈ ਉਹਦੇ ਨਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਯਾਰ ਨੂੰ ਸਲਾਮ।
ਵਾਹ ਜੀ ਵਾਹ। ਬਿੰਦਰ ਕਹਿੰਦਾ ਵੀ ਗੁਣ ਨਹੀਂ ਮੇਰੇ ਸੇ ਮੇਰੇ ਵਿੱਚ ਕੋਈ, ਕਿਵੇਂ ਗਾਇਆ ਸੀ? ਗੁਣ ਨਹੀਂ ਮੇਰੇ 'ਚ ਸੀਗਾ ਕੋਈ।
ਹਾਂਜੀ, ਗੁਣ ਨਹੀਂ ਸੀ ਮੇਰੇ ਵਿੱਚ ਇੱਕ ਵੀ, ਖੌਰੇ ਉਹਨੂੰ ਕੀ ਗਿਆ ਭਾਏ।
ਹੂੰ ਹਾਂ, ਭਾਏ ਮੋਰੀ
ਹਾਂ ਹਾਂ, ਨਾਲੀ ਵਾਲੀ ਇੱਟ ਨੂੰ ਚੱਕ ਕੇ ਚਵਾਰੇ ਦਿੱਤਾ ਲਾਏ।
ਲਾਏ।
ਹਾਂਜੀ ਹਾਂਜੀ,
ਗੁਣ ਤਾਂ ਬਾਈ ਬਿੰਦਰ ਤੇਰੇ 'ਚ ਬਹੁਤ ਨੇ, ਮੈਂ ਤਾਂ ਤੇਰਾ ਕਾਇਲ ਹੋ ਗਿਆ ਯਾਰ, ਸਿੱਧੀ ਗੱਲ ਮੈਂ ਤੁਹਾਨੂੰ ਦੱਸਾਂ, ਕਿਉਂਕਿ ਇੰਨੀ ਮਿਹਨਤ ਕਰਦਾ ਤੂੰ, ਮਿਹਨਤ ਕਰਨ ਵਾਲਾ ਬੰਦਾ ਨਾ ਰੁੱਲ ਜਾਂਦਾ ਤਕਰੀਬਨ।
thank thank you, thank you, ਧੰਨਵਾਦ ਸਰ।
ਮੈਂ ਦੇਖਿਆ ਕਿ ਉਹਦੇ ਚਾਅ ਮਰ ਜਾਂਦੇ ਆ, ਸੁਪਨੇ ਮਰ ਜਾਂਦੇ ਆ, ਉਹਦੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਤੇ ਉਹ ਆਪਦੇ ਪਰਿਵਾਰ ਦੇ ਵਿੱਚ ਹੀ ਕਹਿ ਲਓ ਕਿ ਵੀ ਇਸ ਤਰ੍ਹਾਂ ਕਹਿ ਲਓ ਕਿ ਵੀ ਘੁੰਮਣ ਘੇਰੀ 'ਚ ਫਸ ਜਾਂਦਾ ਕਿ ਉਹ ਉਹਨੂੰ ਸੋਚਣ ਦਾ ਜਾਂ ਕਹਿ ਲਓ ਕਿ ਵੀ ਆਪਦੇ ਲਈ ਸਮਾਂ ਹੀ ਨਹੀਂ ਮਿਲਦਾ।
ਹਾਂ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਇਹੀ ਹੋਇਆ ਜੀ, ਮੇਰੀ ਜ਼ਿੰਦਗੀ ਨਾਲ ਵੀ ਇਹੀ ਹੋਇਆ।
ਪਰ ਮੈਂ ਇੱਕ ਗੱਲ ਦੇਖੀ ਹੈਗੀ ਆ ਕਿ ਵੀ ਇੰਨੀ ਘੁੰਮਣ ਘੇਰੀ ਦੇ ਬਾਵਜੂਦ ਵੀ, ਜਾਣੀ ਦੀ ਪਰਿਵਾਰਕ ਜ਼ਿੰਮੇਵਾਰੀਆਂ ਦੇ ਬਾਵਜੂਦ ਵੀ ਤੁਸੀਂ ਜਿਹੜਾ ਆਪਦੀ ਟਾਈਮ ਨੂੰ ਬਹੁਤ ਵਧੀਆ ਸਪੈਂਡ ਕਰ ਰਹੇ ਹੋ।
ਬਸ ਉਹ ਵਾਹਿਗੁਰੂ ਦਾ ਹੌਸਲਾ ਦਿੱਤਾ ਹੋਇਆ ਜੀ।
ਹਾਂ, ਕਿਉਂਕਿ ਜਿਹੜਾ ਇਹ ਗੀਤ ਗਾਉਣਾ ਜਾਂ ਹਨਾ,
ਹਾਂਜੀ ਹਾਂਜੀ,
ਇਹਦੇ ਨਾਲ ਬਹੁਤ ਸਾਰੀਆਂ ਕਹਿ ਲਓ ਕਿ ਵੀ ਬਿਮਾਰੀਆਂ ਦਾ ਵੀ ਇਲਾਜ ਹੋ ਜਾਂਦਾ, ਠੀਕ ਹੈ ਨਾ, ਖੁਸ਼ ਰਹਿਣ ਦੇ ਨਾਲ।
ਬਿਲਕੁਲ ਜੀ, ਬਿਲਕੁਲ, ਖੁਸ਼ ਰਹੀਦਾ ਜੀ ਬਸ। ਹਾਂਜੀ ਹਾਂਜੀ
ਸੋ ਅੱਜ ਤੁਸੀਂ ਸਾਡੇ ਨਾਲ ਬਣੇ, ਸਾਡੇ ਨਾਲ ਟਾਈਮ ਸਪੈਂਡ ਕੀਤਾ ਤੇ ਸਾਨੂੰ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ,
ਹੋਰ ਕੋਈ ਗੱਲਬਾਤ ਜੇਕਰ ਤੁਹਾਡੀ ਜ਼ਿੰਦਗੀ?
ਅਸੀਂ ਵੀ ਬਹੁਤ ਬਹੁਤ ਤੁਹਾਡਾ G D B news ਦਾ ਜਿਹੜਾ ਧੰਨਵਾਦ ਕਰਦੇ ਹਾਂ ਜੀ, ਤਹਿ ਦਿਲੋਂ, ਜਿਹੜਾ ਨਿਮਾਣੇ ਨੂੰ ਮਾਣ ਬਖਸ਼ਿਆ। ਤੁਸੀਂ ਇੱਥੇ ਮੇਰੇ ਕੋਲ ਚੱਲ ਕੇ ਆਏ ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ ਇਸ ਟਾਈਮ।
ਮੇਰਾ ਪਹਿਲਾਂ ਇਰਾਦਾ ਬਣਿਆ ਸੀ ਤੈਨੂੰ ਘਰੇ ਸੱਦ ਕੇ ਕਰੀਏ ਆਪਾਂ ਰਿਕਾਰਡ, ਫਿਰ ਮੇਰੇ ਮਨ ਦੇ ਵਿੱਚ ਇਹ ਆਇਆ ਕਿ ਜੋ ਨੈਚੁਰਲ এনवायਰਮੈਂਟ ਤੇਰੇ ਖੇਤ ਦੇ ਵਿੱਚ ਹੈਗਾ, ਇਹੋ ਜਿਹਾ এনवायਰਮੈਂਟ ਕਿਤੇ ਨਹੀਂ ਲੱਭਣਾ ਦੁਨੀਆ 'ਤੇ।
ਹਾਂਜੀ, ਆ ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ
ਸੋ ਇੱਕ ਤੂੰ ਬਣਾਇਆ ਬਹੁਤ ਵਧੀਆ ਆਪਦੇ ਖੇਤ ਨੂੰ, ਸੋ ਬਹੁਤ ਮਨ ਖੁਸ਼ ਹੋਇਆ।
ਹਾਂਜੀ ਹਾਂਜੀ,
ਬਹੁਤ ਬਹੁਤ ਧੰਨਵਾਦ ਵੀਰ ਸਾਡੇ ਨਾਲ ਬਣਨ ਲਈ,
thank you ਜੀ, thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।